ਵਹੁਟੀ ਦੇ ਜ਼ੋਰ ਪਾਉਣ 'ਤੇ ਸਰਪੰਚ ਪਿਆਰਾ ਸਿਉਂ ਨੇ ਬੀਬੀ ਸ਼ਾਮੋ ਦਾ ਬੂਹਾ ਆ ਖੜਕਾਇਆ ਤੇ ਆਪਣੀ ਨੇਕ ਸਲਾਹ ਉਸਦੇ ਅੱਗੇ ਰੱਖੀ, "ਬੇਬੇ, ਤੇਰੀ ਬਹੂ ਜਿੰਦਰ ਨੂੰ ਨਵੀਂ ਖੁੱਲ੍ਹੀ ਆਂਗਣਵਾੜੀ 'ਚ ਹੈਲਪਰ ਨਾ ਰਖਵਾ ਦੇਈਏ?" "ਲੈ ਪੁੱਤ, ਹੋਰ ਕੀ ਚਾਹੀਦਾ? ਅੰਨ੍ਹਾ ਕੀ ਭਾਲੇ ਦੋ ਅੱਖਾਂ। ਮਾੜੀ-ਮੋਟੀ ਸਿਲਾਈ ਕਰਦੀ, ਉਸਦੇ ਨਾਲ ਤਾਂ ਦਾਲ-ਸਬਜ਼ੀ ਮਸਾਂ ਆਉਂਦੀ ਐ, ਮਾਂ-ਪਿਓ ਵਾਰੀ।" ਜਿੰਦਰ ਨੇ ਦਸਵੀਂ ਕੀਤੀ ਤਾਂ 6 ਸਾਲ ਪਹਿਲਾਂ ਇਸ ਪਿੰਡ 'ਚ ਵਿਆਹੀ ਆਈ ਸੀ। ਛੈਲ-ਛਬੀਲਾ ਸੀ ਭਿੰਦਾ, ਇਹਦਾ ਘਰਵਾਲਾ। ਉਹਨੇ 12 ਪੜ੍ਹਕੇ ਬਿਜਲੀ ਦਾ ਕੰਮ ਕਰਦਾ ਸੀ। ਨੌਕਰੀ ਨਾ ਮਿਲਣ ਕਰਕੇ ਠੇਕੇਦਾਰ ਨਾਲ ਨਵੇਂ ਘਰਾਂ ਵਿੱਚ ਫਿਟਿੰਗ ਦਾ ਕੰਮ ਕਰਦਾ ਸੀ। ਉਂਜ ਵੀ ਏਧਰ-ਉਧਰ ਘਰਾਂ ਵਿੱਚ ਵੀ ਬਿਜਲੀ ਦਾ ਕੰਮ ਕਰ ਆਉਂਦਾ ਸੀ। ਜਿੰਦਰ ਵੀ ਪਿੰਡ ਦੇ ਦਰਜ਼ੀ ਕੋਲ ਤਰਪਾਈਆਂ, ਸਲਵਾਰਾਂ ਸਿਊਣ ਦਾ ਕੰਮ ਕਰਦੀ ਸੀ। ਸੱਸ ਜੁੜਵਾ ਹੋਏ ਪੋਤਾ-ਪੋਤੀ ਨੂੰ ਕੁੱਛੜੋਂ ਨਾ ਲਾਹੁੰਦੀ। ਸਾਰਾ ਟੱਬਰ ਸੋਹਣੀ ਸੁੱਖ ਦੀ ਰੋਟੀ ਖਾਂਦਾ ਸੀ। ਭਿੰਦਾ ਇੱਕ ਮਹੀਨਾ ਜਿੰਦਰ ਲਈ ਤੇ ਦੂਜੇ ਮਹੀਨੇ ਆਪਣੇ ਬੱਚਿਆਂ ਤੇ ਮਾਂ ਲਈ ਕੱਪੜੇ ਲੈ ਕੇ ਆਉਂਦਾ। ਜਿੰਦਰ ਕਹਿੰਦੀ, "ਹੁਣ ਨਾ ਲੈ ਕੇ ਆਇਆ ਕਰੋ, ਬਹੁਤ ਹੋ ਗਏ ਹੁਣ ਸੋਹਣੇ-ਸੋਹਣੇ ਰੰਗ ਸੂਟਾਂ ਦੇ। ਐਨੇ ਸੋਹਣੇ ਰੰਗਾਂ 'ਚ ਤੇਰਾ ਹੁਸਨ ਹੋਰ ਵੀ ਨਿੱਖਰਦਾ, ਮੇਰੀ ਜਿੰਦਰੋ।" 6 ਮਹੀਨੇ ਪਹਿਲਾਂ ਬਿਜਲੀ ਦੇ ਇੱਕ ਝਟਕੇ ਨੇ ਭਿੰਦੇ ਦੀ ਜਾਨ ਲੈ ਲਈ। ਸਭ ਕੁਝ ਉਥਲ-ਪੁਥਲ ਹੋ ਗਿਆ। ਹੁਣ ਜਿੰਦਰ ਜਾਣ ਲੱਗੀ ਆਂਗਣਵਾੜੀ। ਉਸ ਦੇ ਆਸ-ਪਾਸ ਦੀਆਂ ਤਾਅਨੇ ਕੱਸਦੀਆਂ, "6 ਮਹੀਨੇ ਨੀ ਹੋਏ ਖਸਮ ਮਰੇ ਨੂੰ, ਵੇਖੋ ਤਾਂ ਸਹੀ ਕਿਵੇਂ ਰੰਗ-ਬਰੰਗੇ ਸੂਟ ਪਾ ਨਿਕਲਦੀ ਐ।" "ਕੀ ਕਰਾਂ ਤਾਈ, ਉਹ ਹਰ ਰੰਗ ਦੇ ਸੂਟ ਹੀ ਇਹ ਐਨੇ ਸਵਾ ਕੇ ਦੇ ਗਿਆ, ਲੱਗਦਾ ਸਾਰੀ ਉਮਰ ਨੀ ਮੁੱਕਣੇ। ਉਹਨੂੰ ਫਿੱਕੇ ਰੰਗਾਂ ਦੇ ਸੂਟ ਨਹੀਂ ਚੰਗੇ ਲੱਗਦੇ ਸੀ, ਉਹ ਮੈਨੂੰ ਇਹਨਾਂ ਰੰਗਾਂ ਵਿੱਚ ਹੀ ਦਿਖਦਾ ਹੈ। ਆਖ਼ਿਰ ਜਿਸ ਹਾਲ ਵਿੱਚ ਹੈ, ਉਸਨੂੰ ਰਹਿਣ ਦਿੱਤਾ ਜਾਵੇ। ਐਵੇਂ ਬੇਫ਼ਾਲਤੂ ਦੀਆਂ ਗੱਲਾਂ ਕਰਕੇ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚਾਓ।"